dainiksavera TV ਦੇਖ ਰਹੇ ਹੋ ਤੇ ਮੈਂ ਤੁਹਾਡਾ ਦੋਸਤ ਸਤਪਾਲ ਸਿੰਘ ਡੇੜਕਾ। Punjabi ਫਿਲਮ industry ਨੂੰ ਪਿਆਰ ਕਰਨ ਵਾਲੇ Hobby Dhaliwal ਜੀ ਦੇ ਨਾਮ ਤੋਂ ਬਾਖੂਬੀ ਜਾਣਕਾਰ ਨੇ ਤੇ ਜਾਣਦੇ ਨੇ। ਤੇ ਹੌਬੀ ਜੀ, ਤੁਹਾਡਾ dainiksavera TV ਤੇ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੌਬੀ ਜੀ, ਤੁਹਾਡੀ ਆਉਣ ਵਾਲੀ ਫਿਲਮ Sector 17 ਬਾਰੇ ਸਾਡੇ ਦਰਸ਼ਕਾਂ ਨੂੰ ਥੋੜਾ ਜਿਹਾ ਜ਼ਰੂਰ ਜਾਣਕਾਰੀ ਦਿਓ।
ਪ੍ਰਿੰਸ ਕਮਲਜੀਤ ਦੀ ਕਹਾਣੀ ਹੈ ਜੀ Sector 17, ਔਰ ਪ੍ਰਿੰਸ ਕਮਲਜੀਤ ਜਿੰਨੀ ਵੀ ਮੈਂ ਤਾਰੀਫ ਕਰਾਂ ਥੋੜੀ ਹੈ, ਬਹੁਤ ਖਤਰਨਾਕ ਲਿਖਦਾ ਹੈ, ਵੱਖਰਾ ਲਿਖਦਾ ਹੈ। ਸੋ ਕਹਾਣੀ ਪੀਰੀਅਡ ਹੈ, ਪੁਰਾਣੀ ਕਹਾਣੀ ਹੈ। ਸੋ Sector 17, ਬਸ ਮੈਂ ਇੰਨਾ ਹੀ ਕਹੂੰਗਾ ਕਿ ਦੇਖ ਕੇ ਜ਼ਰੂਰ ਆਇਓ, 15 ਤਰੀਕ ਨੂੰ ਰਿਲੀਜ਼ ਹੈ। ਡਿਫਰੈਂਟ ਹੈ, ਟੋਟਲੀ ਡਿਫਰੈਂਟ ਹੈ। ਤੇ ਮੈਂ ਵਿਲਨ ਕੀਤਾ ਉਹਦੇ ਚ ਪਲੇ, ਔਰ ਚੰਗਾ ਲੱਗਿਆ। ਮੈਂ ਹਲੇ ਤੱਕ ਫਿਲਮ ਦੇਖੀ ਤਾਂ ਨਹੀਂ, ਦੇਖ ਲੈਂਦੇ ਆ ਅਸੀਂ, ਪਰ ਮੇਰੇ ਕੋਲ ਸਮਾਂ ਘੱਟ ਸੀ ਉਸ ਦਿਨ, ਮੈਂ ਸਿਰਫ ਡਬਿੰਗ ਕਰਕੇ ਆਇਆ, ਦੇਖੀ ਨਹੀਂ ਫਿਲਮ। ਮੈਂ ਵੀ 15 ਤਰੀਕ ਨੂੰ ਹੀ ਦੇਖ ਰਿਹਾ। ਤੇ ਡਿਫਰੈਂਟ ਹੈ, ਬਹੁਤ ਡਿਫਰੈਂਟ ਹੈ। ਕਾਮੇਡੀ ਵੀ ਹੈ ਉਹਦੇ 'ਚ, ਰੋਮਾਂਟਿਕ ਟਰੈਕ ਵੀ ਹੈ ਪ੍ਰਿੰਸ ਦਾ, ਤੇ ਲੜਾਈ ਝਗੜਾ ਤਾਂ ਹੈਗਾ ਹੀ ਹੈ, ਐਕਸ਼ਨ ਵੀ ਹੈ। ਅੱਛੀ, ਕਾਫੀ ਵੱਖਰੀ ਫਿਲਮ ਤੇ ਸੋਹਣੀ ਫਿਲਮ ਬਣਾਈ ਹੈ।
ਹੌਬੀ ਜੀ, ਪੁਰਾਣੀਆਂ ਫਿਲਮਾਂ ਤੇ ਅੱਜ ਦੀਆਂ ਫਿਲਮਾਂ ਦੇ ਵਿੱਚ ਕੀ ਅੰਤਰ ਮਹਿਸੂਸ ਕਰਦੇ ਹੋ?
ਕ੍ਰੀਏਟੀਵਿਟੀ ਘਟਦੀ ਜਾਂਦੀ ਹੈ, ਮਿਹਨਤ ਘਟਦੀ ਜਾਂਦੀ ਹੈ। ਹਰ ਇੱਕ ਕਹਿੰਦਾ ਕਿ ਮੈਂ ਕਹਾਣੀ ਲਿਖੀ ਹੈ, ਮੇਰੀ ਫਿਲਮ ਹੈ, ਮੈਂ ਕਿਤੇ ਨਾ ਕਿਤੇ ਭਾਰੂ ਹੋ ਰਹੀ ਹੈ, ਜਿਹਦੇ ਕਰਕੇ ਨੁਕਸਾਨ ਵੀ ਹੋ ਜਾਂਦਾ ਹੈ। ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪਿਛਲੇ ਸਾਲ ਡੇਢ ਸਾਲ ਤੋਂ ਕੋਈ ਐਡੀ ਵੱਡੀ ਹਿੱਟ ਫਿਲਮ ਨਹੀਂ ਆਈ ਜਿਹੜੀ ਯਾਦ ਰੱਖ ਸਕੀਏ। ਉਹਦੇ ਚ ਸ਼ਾਇਦ ਕਿਤੇ ਨਾ ਕਿਤੇ ਮਿਹਨਤ ਦੀ ਕਮੀ ਹੈ। ਬਾਕੀ ਟੈਕਨੀਕ ਵਾਈਜ਼ ਅਸੀਂ ਬਹੁਤ ਅੱਗੇ ਵੱਧ ਗਏ ਹਾਂ, ਟੈਕਨੀਕਲੀ ਅਸੀਂ ਕਾਫੀ ਸਟਰੋਂਗ ਹੋ ਗਏ ਹਾਂ। ਸਾਡੇ ਜਿਹੜੇ ਟੈਕਨੀਸ਼ੀਅਨਸ ਨੇ ਬੰਬੇ ਤੋਂ ਵੀ ਇੱਥੇ ਸ਼ਿਫਟ ਹੋਏ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਜਿਹੜੀ ਸਟੋਰੀ ਦੀ ਕਹਾਣੀ, 142 ਡਿਪਾਰਟਮੈਂਟ ਹੁੰਦਾ ਹੈ, ਸੋ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ। ਇਹੀ ਹੈ, ਜਿਹੜਾ ਚੰਗੀ ਚੀਜ਼ ਹੋਊਗੀ ਉਹ ਸ਼ੌਕ ਨਹੀਂ ਮਰਨ ਦਿੱਤਾ, ਗਾ ਲੈਂਦਾ, ਪਰ ਹੁਣ ਮਹਿਫਲਾਂ 'ਚ, ਯਾਰ ਬੇਲੀਆਂ 'ਚ, ਇਕੱਲਾ ਬੈਠ ਕੇ, ਪਰਿਵਾਰ 'ਚ ਬੈਠ ਕੇ ਉਦੋਂ ਗਾ ਲੈਂਦਾ, ਪਰ ਪ੍ਰੋਫੈਸ਼ਨਲੀ ਨਹੀਂ ਰੱਖਿਆ ਹੋਇਆ। ਤੇ ਫਿਲਮਾਂ ਕਰਕੇ ਕੋਈ ਫਰਕ ਨਹੀਂ ਪਿਆ।
Punjabi ਫਿਲਮ industry ਦੇ ਦਰਸ਼ਕਾਂ ਨੂੰ ਜਾਂਦੇ ਜਾਂਦੇ ਕੀ ਸੁਨੇਹਾ ਦੇਣਾ ਚਾਹੋਗੇ?
ਫਿਲਮਾਂ ਨਾਲ ਜੁੜੇ ਰਹੋ, ਪਾਇਰੇਸੀ ਤੋਂ ਬਚੋ, ਡੁਪਲੀਕੇਟ ਫਿਲਮਾਂ ਨਾ ਦੇਖੋ ਤੇ ਸਿਨੇਮਾ ਜਾ ਕੇ ਫਿਲਮ ਦੇਖੋ। ਮੈਨੂੰ ਪਤਾ ਕਿ ਮਹਿੰਗੀ ਪੈਂਦੀ ਹੈ ਜੇ ਅੱਜ ਤੁਸੀਂ ਪਰਿਵਾਰ ਸਮੇਤ ਫਿਲਮ ਦੇਖਣ ਜਾਓ, ਮਹਿੰਗਾਈ ਦਾ ਜ਼ਮਾਨਾ, ਪਰ ਜੇ ਤੁਸੀਂ ਨਾ ਦੇਖੋ ਤਾਂ ਫਿਰ ਦੇਖੂ ਕੌਣ? ਜੇ ਤੁਸੀਂ ਫਿਲਮ ਨਾ ਦੇਖੀ ਤਾਂ ਫਿਲਮ ਬਣਨੀ ਬੰਦ ਹੋ ਜੂ, ਫਿਲਮ ਬਣਨੀ ਬੰਦ ਹੋ ਜੂ ਤਾਂ ਰੁਜ਼ਗਾਰ ਤਾਂ ਮਰੂ, ਪਰ ਕਿਤੇ ਨਾ ਕਿਤੇ ਸਾਡੀ ਮਾਂ ਬੋਲੀ ਨੂੰ ਵੀ ਢਾਹ ਲੱਗੂਗੀ।
ਅਹਿਮ ਹਿੱਸਾ ਮਾਂ ਬੋਲੀ ਦਾ ਕਿ punjabi 'ਚ ਫਿਲਮਾਂ ਬਣਨ, ਇਹ ਜ਼ਰੂਰੀ ਹੈ।
ਧੰਨਵਾਦ ਜੀ। ਜੇ punjabi ਫਿਲਮ industry ਨੂੰ, punjabi ਨੂੰ ਪਿਆਰ ਕਰਦੇ ਹੋ ਤਾਂ ਫਿਲਮਾਂ ਜ਼ਰੂਰ ਦੇਖਦੇ ਰਹੋ, ਦੇਖਦੇ ਰਹੋ dainiksavera ਟੀਵੀ।